ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਕਈ ਵਾਰੀ ਕੀ ਹੁੰਦਾ, ਇਨਸਾਨ ਆਪਦੇ ਮਤਲਬ ਦੇ ਵਿੱਚ ਇੰਨਾ ਡੁੱਬ ਜਾਂਦਾ ਕਿ ਉਹਨੂੰ ਸੱਚ ਤੇ ਝੂਠ ਦਾ ਪਤਾ ਹੀ ਨਹੀਂ ਲੱਗਦਾ। ਕਈ ਵਾਰੀ ਇਨਸਾਨ ਝੂਠ ਬੋਲਣ 'ਚ ਹੀ ਇੰਨਾ ਡੁੱਬ ਜਾਂਦਾ ਅਤੇ ਜੇਕਰ ਉਹ ਕਈ ਵਾਰੀ ਮੁਸੀਬਤ 'ਚ ਪਿਆ ਸੱਚ ਵੀ ਬੋਲਦਾ ਤਾਂ ਲੋਕ ਉਸ 'ਤੇ ਯਕੀਨ ਨਹੀਂ ਕਰਦੇ। ਸੋ ਦੋਸਤੋ, ਅੱਜ ਮੈਂ ਤੁਹਾਡੇ ਲਈ ਇੱਕ ਫਿਰ ਛੋਟੀ ਜਿਹੀ ਕਹਾਣੀ ਲੈ ਕੇ ਆਈ ਹਾਂ। ਇਸ ਤੋਂ ਪਹਿਲਾਂ ਕਿ ਤੁਸੀਂ ਕਹਾਣੀ ਵਿੱਚ ਖੋ ਜਾਓ, ਜੇਕਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਮੇਰੀ ਇਸ ਵੀਡੀਓ ਨੂੰ ਆਪਦੇ ਦੋਸਤ ਮਿੱਤਰਾਂ ਨਾਲ ਵੀਡੀਓ ਨੂੰ ਸ਼ੇਅਰ ਕਰਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਹਾਣੀ ਕਿੱਦਾਂ ਦੀ ਲੱਗੀ ਅਤੇ ਇਹ ਵੀ ਕਮੈਂਟ ਕਰਕੇ ਦੱਸਿਓ ਮੇਰੀ ਵੀਡੀਓ ਕਿੱਥੇ ਕਿੱਥੇ ਜਾ ਰਹੀ ਹੈ। ਚਲੋ ਆਪਾਂ ਕਹਾਣੀ ਸ਼ੁਰੂ ਕਰਦੇ ਹਾਂ। ਦੋਸਤੋ, ਇੱਕ ਪੁਰਾਣੇ ਸਮੇਂ ਦੀ ਗੱਲ ਹੈ, ਕਿਸੇ ਪਿੰਡ ਵਿੱਚ ਇੱਕ ਗਰੀਬ ਭੇਡਾਂ ਚਾਰਨ ਵਾਲਾ ਬੰਦਾ ਰਹਿੰਦਾ ਸੀ। ਉਹ ਆਪਦਾ ਗੁਜ਼ਾਰਾ ਭੇਡਾਂ ਚਾਰ ਕੇ ਹੀ ਕਰਦਾ ਹੁੰਦਾ ਸੀ। ਇੱਕ ਦਿਨ ਉਹ ਖੇਤ ਦੇ ਵਿੱਚ ਭੇਡਾਂ ਚਾਰਨ ਗਿਆ ਹੋਇਆ ਸੀ ਅਤੇ ਜਦੋਂ ਉਹ ਭੇਡਾਂ ਚਾਰ ਰਿਹਾ ਸੀ, ਨਾਲ ਦੇ ਖੇਤਾਂ ਦੇ ਵਿੱਚ ਲੋਕ ਕੰਮ ਕਰ ਰਹੇ ਸੀ। ਉਹ ਜਦੋਂ ਲੋਕਾਂ ਨੂੰ ਦੇਖਦਾ ਵੀ ਲੋਕ ਆਪਦੇ ਕੰਮ ਦੇ ਵਿੱਚ ਬਹੁਤ ਬਿਜ਼ੀ ਹੈ, ਤਾਂ ਉਸ ਭੇਡਾਂ ਚਾਰਨ ਵਾਲੇ ਬੰਦੇ ਨੂੰ ਇੱਕ ਸਕੀਮ ਸੁੱਝਦੀ ਹੈ। ਉਹ ਸੋਚਦਾ ਵੀ ਮੈਂ ਨਾ ਇੱਕ ਮਜ਼ਾਕ ਕਰਦਾ ਵੀ ਇੱਥੇ ਭੇੜੀਆ ਆ ਗਿਆ, ਮੇਰੇ ਭੇਡਾਂ ਖਾ ਗਿਆ, ਤਾਂ ਦੇਖਦੇ ਹਾਂ ਵੀ ਲੋਕ ਮੇਰੇ ਤੱਕ ਆਉਂਦੇ ਆ ਕਿ ਨਹੀਂ ਆਉਂਦੇ। ਇੰਨਾ ਸੋਚ ਕੇ ਉਹ ਜਿਹੜਾ ਭੇਡਾਂ ਚਾਰਨ ਵਾਲਾ ਬੰਦਾ ਉੱਚੀ ਉੱਚੀ ਰੌਲਾ ਪਾਉਣ ਲੱਗਿਆ, ਬਚਾਓ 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 ਬਚਾਓ, ਸ਼ੇਰ ਆ ਗਿਆ, ਸ਼ੇਰ ਆ ਗਿਆ, ਮੇਰੇ ਭੇਡਾਂ ਖਾ ਗਿਆ, ਮੈਨੂੰ ਬਚਾਓ ਬਚਾਓ। ਰੌਲਾ ਪਾਉਂਦੇ ਹੀ ਰਹਿੰਦਾ। ਫਿਰ ਪਿੰਡ ਦੇ ਲੋਕ ਹੈ ਜਿਹੜੇ ਆਸੇ ਪਾਸੇ ਖੇਤਾਂ ਦੇ ਵਿੱਚ ਕੰਮ ਕਰਦੇ ਆ, ਉਹ ਆਪਦਾ ਕੰਮ ਛੱਡ ਕੇ ਉਸ ਜਿੱਥੋਂ ਦੀ ਆਵਾਜ਼ ਆਉਂਦੀ ਉੱਥੇ ਜਾਂਦੇ ਆ, ਭੱਜਦੇ ਆ ਬਚਾਉਣ ਵਾਸਤੇ। ਪਰ ਜਦੋਂ ਉੱਥੇ ਜਾਂਦੇ ਆ, ਉੱਥੇ ਕੋਈ ਵੀ ਨਹੀਂ ਹੁੰਦਾ, ਭੇਡਾਂ ਆਪਦੀਆਂ ਚਰ ਰਹੀਆਂ ਹੁੰਦੀਆਂ ਅਤੇ ਉਹ ਜਿਹੜਾ ਹੁੰਦਾ ਭੇਡਾਂ ਚਾਰਨ ਵਾਲਾ ਬੰਦਾ ਕੋਲ ਖੜ੍ਹਾ ਹੁੰਦਾ। ਅਤੇ ਇਹ ਦੇਖ ਕੇ ਨਾ ਪਿੰਡ ਵਾਲਿਆਂ ਨੂੰ ਗੁੱਸਾ ਆਉਂਦਾ ਅਤੇ ਜਿਹੜਾ ਭੇਡਾਂ ਚਾਰਨ ਵਾਲਾ ਬੰਦਾ ਹੁੰਦਾ ਉਹ ਹੱਸਣ ਲੱਗ ਜਾਂਦਾ, ਕਹਿੰਦਾ ਤੁਸੀਂ ਕਿੰਨੇ ਮੂਰਖ ਹੋ, ਕਹਿੰਦਾ ਮੈਂ ਤਾਂ ਤੁਹਾਡੇ ਨਾਲ ਮਜ਼ਾਕ ਕਰ ਰਿਹਾ ਸੀ, ਤੁਸੀਂ ਸੱਚੀ ਆਪਦਾ ਕੰਮ ਛੱਡ ਕੇ ਆ ਗਏ। ਕਹਿੰਦਾ ਇੰਨੇ ਪਾਗਲ ਲੋਕ ਰਹਿੰਦੇ ਦੁਨੀਆ 'ਤੇ। ਪਰ ਜਿਹੜੇ ਖੇਤਾਂ ਦੇ ਵਿੱਚ ਕੰਮ ਕਰਦੇ ਲੋਕ ਸੀ, ਉਹਨਾਂ ਨੂੰ ਇਸ ਭੇਡਾਂ ਚਾਰਨ ਵਾਲੇ ਬੰਦੇ 'ਤੇ ਬਹੁਤ ਗੁੱਸਾ ਆਇਆ, ਪਰ ਉਹ ਕੁਛ ਬੋਲੇ ਨਹੀਂ ਅਤੇ ਚੁੱਪਚਾਪ ਉੱਥੋਂ ਚਲੇ ਗਏ। ਫਿਰ ਦੂਜੇ ਤੀਜੇ ਦਿਨ ਫਿਰ ਉਹਨੇ ਇਹੀ ਸ਼ਰਾਰਤ ਕੀਤੀ ਵੀ ਬਚਾਓ ਬਚਾਓ, ਪਰ ਇਸ ਵਾਰੀ ਸੱਚੀ ਮੁੱਚੀ ਸ਼ੇਰ ਆ ਗਿਆ ਸੀ ਅਤੇ ਸ਼ੇਰ ਉਹਦੀਆਂ ਬਹੁਤ ਸਾਰੀਆਂ ਭੇਡਾਂ ਖਾ ਗਿਆ ਸੀ। ਪਰ ਜਿਹੜਾ ਉਹ ਸੀਗਾ ਭੇਡਾਂ ਚਾਰਨ ਵਾਲਾ ਬੰਦਾ, ਉਹ ਰੌਲਾ ਪਾਉਂਦਾ ਰਿਹਾ ਅਤੇ ਕੋਈ ਵੀ ਖੇਤ ਵਾਲਾ ਬੰਦਾ, ਉਹਨਾਂ ਨੇ ਚੀਕਾਂ ਤਾਂ ਉਸ ਬੰਦੇ ਦੀ ਜ਼ਰੂਰ ਸੁਣੀਆਂ, ਪਰ ਖੇਤ 'ਚੋਂ ਆਪਦਾ ਕੰਮ ਛੱਡ ਕੇ ਕੋਈ ਵੀ ਉਸ ਨੂੰ ਬਚਾਉਣ ਨਹੀਂ ਗਿਆ। ਐਂਡ 'ਤੇ ਉਹ ਸ਼ੇਰ ਉਸ ਭੇਡਾਂ ਚਾਰਨ ਵਾਲੇ ਬੰਦੇ ਨੂੰ ਵੀ ਖਾ ਗਿਆ ਸੀ। ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ ਕਿ ਝੂਠ ਹਮੇਸ਼ਾ ਸੋਚ ਸਮਝ ਕੇ ਬੋਲੋ। ਪਹਿਲੀ ਗੱਲ ਤਾਂ ਝੂਠ ਬੋਲੋ ਹੀ ਨਾ, ਕਿਉਂਕਿ ਜੇਕਰ ਆਪਾਂ ਝੂਠ ਬੋਲਦੇ ਹਾਂ, ਫਿਰ ਆਪਾਂ ਕਈ ਵਾਰੀ ਸੱਚ ਵੀ ਬੋਲਦੇ ਹਾਂ ਤਾਂ ਅਗਲੇ ਬੰਦੇ ਨੂੰ ਕਦੇ ਵੀ ਯਕੀਨ ਨਹੀਂ ਹੁੰਦਾ। ਇਸ ਕਰਕੇ ਝੂਠ ਬੋਲ ਕੇ ਕਦੇ ਵੀ ਕਿਸੇ ਦਾ ਵਿਸ਼ਵਾਸ ਨਾ ਤੋੜੋ। ਹੋ ਸਕਦਾ ਸਾਹਮਣੇ ਵਾਲੇ ਬੰਦੇ ਨੂੰ ਤੁਹਾਡੇ 'ਤੇ ਬਹੁਤ ਅਟੁੱਟ ਵਿਸ਼ਵਾਸ ਹੋਵੇ, ਜੇਕਰ ਤੁਸੀਂ ਝੂਠ ਬੋਲੋਗੇ ਤਾਂ ਉਹਦਾ ਵਿਸ਼ਵਾਸ ਟੁੱਟ ਵੀ ਸਕਦਾ। ਸੋ ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਇਹ ਛੋਟੀ ਜਿਹੀ ਕਹਾਣੀ ਪਸੰਦ ਆਈ ਹੋਵੇਗੀ। ਜੇਕਰ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਕਰੋ, ਆਪਦੇ ਦੋਸਤ ਮਿੱਤਰਾਂ ਨਾਲ ਵੀਡੀਓ ਨੂੰ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ।